ਸਤਿ ਸ੍ਰੀ ਅਕਾਲ ਬੇਲੀਓ, ਅੱਜ ਆਪਾਂ ਖੜੇ ਆ ਜੀ ਬਾਈ ਰਾਜਵੀਰ ਦੇ ਫਾਰਮ ਤੇ, ਬਰਾੜ ਗੋਟ ਫਾਰਮ ਤੇ। ਠੰਡ ਵੀ ਬਹੁਤ ਜ਼ਿਆਦਾ ਹਨਾ, ਵੈਸੇ ਤਾਂ ਘਰੋਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਜ਼ਿਆਦਾ ਦੂਰ ਦਰਾਡੇ ਆਪਾਂ ਨਹੀਂ ਗਏ ਕਿਉਂਕਿ ਜਿਹੜਾ ਸਿਹਤ ਖਰਾਬ ਹੋ ਜਾਂਦੀ ਹੈ ਮੁੜ ਕੇ। ਪਹਿਲਾਂ ਵੀ ਮੁਕਤਸਰ ਮੇਲੇ ਤੇ ਠੰਡ ਲੱਗ ਗਈ ਸੀਗੀ ਤੇ ਇਸ ਕਰਕੇ ਅੱਜ ਬਾਈ ਰਾਜਵੀਰ ਕੋਲੇ ਆਏ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਰਾਜਵੀਰ ਦੀ ਤੀਜੀ ਟ੍ਰੇਨਿੰਗ ਹੈਗੀ ਇਸ ਫਾਰਮ ਤੇ ਹੋਣ ਜਾ ਰਹੀ ਆ, ਉਹਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਤੇ ਰਾਜਵੀਰ ਨੇ ਆਪਣੇ ਮੁਕਤਸਰ ਮਾਘੀ ਮੇਲੇ ਤੇ ਘੋੜੀਆਂ ਦੀ ਜਿਹੜੀ ਸਟੋਰੀ ਲਾਈ ਸੀ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਵੀ ਕਿਵੇਂ ਰਹੀ ਮੰਡੀ, ਕਿਵੇਂ ਰਹੀ ਹਨਾ ਮੁਕਤਸਰ ਵਾਲੀ। ਤੇ ਬਾਕੀ ਜਿਹੜੇ ਅੱਜ ਕੱਲ੍ਹ ਦਿਨ ਚੱਲ ਰਹੇ ਆ, ਇਹਨਾਂ ਦਿਨਾਂ ਦੇ ਵਿੱਚ ਬੱਕਰੀ ਪਾਲਣ 'ਚ ਕੀ ਕੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਤੇ ਆਜੋ ਚੱਲਦੇ ਆਂ, ਉਧਰ ਰਾਜਵੀਰ ਲੱਗਿਆ ਪਿਆ ਪੱਠਿਆਂ ਨੂੰ, ਕਾਰ ਤੇ ਆਇਆ ਪੱਠੇ ਵੱਢਣ, ਦੇਖਦੇ ਆਂ ਘਾਹ ਵੀ ਹੈਗਾ ਗਿੱਠ ਗਿੱਠ ਬਈ। ਤੇ ਆ ਜਾ ਬਈ ਕਰਾਂ, ਘਾਹ ਵੀ ਛੋਟਾ ਛੋਟਾ ਤੇ ਵਾਢਾ ਲਾਈ ਬੈਠਾ, ਮੈਨੂੰ ਲੱਗਦਾ ਵੀ ਅੱਜ ਹੀ ਵਾਢਾ ਲਾਇਆ ਹੋਊਗਾ। ਤੇ ਇੱਧਰ ਫਾਰਮ ਆ ਸਾਰਾ ਹਨਾ, ਦਿਖਾ ਦੇ ਬਈ ਕਾਲੇ, ਇੱਧਰ ਫਾਰਮ ਬਣਾਇਆ ਬਾਈ ਨੇ ਨਵਾਂ ਤੇ ਪੂਰਾ ਫਾਰਮ ਤਿਆਰ ਆ। ਹੁਣ ਬਈ ਜਦੋਂ ਬਸ ਮੌਸਮ ਹੋ ਜਾਊਗਾ ਠੀਕ, ਉਦੋਂ ਇਹਦੇ 'ਚ ਬੱਕਰੀਆਂ ਲਿਆਂਦੀਆਂ ਜਾਣਗੀਆਂ। ਤੇ ਇਸ ਫਾਰਮ ਤੇ ਇਦੋਂ ਪਹਿਲਾਂ ਜਿਹੜੀਆਂ ਦੋ ਟ੍ਰੇਨਿੰਗਾਂ ਹੋ ਚੁੱਕੀਆਂ ਤੇ ਐਤਕੀ ਜਿਹੜੀ ਟ੍ਰੇਨਿੰਗ ਹੈਗੀ ਆ 21-22 ਜਨਵਰੀ ਦੀ ਫੇਰ ਰੱਖੀ ਗਈ ਹੈ ਤੀਜੀ ਟ੍ਰੇਨਿੰਗ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਹੋਰ ਰਾਜਵੀਰ ਕਿਵੇਂ ਆ? ਛੋਟਾ ਹੀ ਬਾਹਲਾ ਇਹਦਾ ਵਾਢਾ ਲਾਈ ਬੈਠਾ।
ਲਾਉਣਾ ਪੈਣਾ ਸੀ ਯਾਰ, ਨਹੀਂ ਵੱਧਦੇ ਨਹੀਂ ਇਹ।
ਅੱਛਾ, ਕਿਹੜਾ ਇਹ ਬੀਜ?
ਇਹ ਆਪਣੇ ਪੁਰਾਣੇ ਬੰਦਿਆਂ ਨੇ ਆਖਿਆ ਮੱਖਣ ਘਾਹ ਇਹ, ਹੋਰ ਕੀ ਆ।
ਹੋਰ ਵਧੀਆ ਵਧੀਆ।
ਠੰਡ ਵਾਲੀ ਉੱਧਰ ਚਲੀ।
ਆ ਲਾ ਲਾ ਮਾਈਕ।
ਇਹ ਨਾ ਬਈ ਆਪਣੇ ਕਹਿ ਦਿੰਦੇ ਪਿਉਂਦ ਚੜ ਜਾਂਦੀ ਦਾਤੀ ਨੂੰ, ਇੱਕ ਵਾਰੀ ਤੇ ਘਾਣ ਮਾਣ ਜਿਹਾ ਕਰਨਾ ਹੀ ਪੈਣਾ ਇਹ। ਔਖਾ ਤਾਂ ਬਹੁਤ ਜੁੜਦਾ ਇਹ।
ਠੀਕ ਆ। ਇਹ ਮੱਖਣ ਘਾਹ ਹਨਾ?
ਇਹ ਮੱਖਣ ਘਾਹ ਪਹਿਲੀ ਵਾਰ ਨਾ ਇਹ ਥੋੜਾ ਜਿਹਾ ਹੋ ਜਾਂਦਾ।
ਅੱਛਾ।
ਇੱਕ ਥੋੜਾ ਜਿਹਾ ਤੈਨੂੰ ਪਤਾ ਆਹ ਠੰਡ ਕਰਕੇ ਤੇ ਪਾਣੀ ਪੂਣੀ ਲੱਗ ਜਾਂਦੇ ਨਾ।
ਸਬਜ਼ੀ ਫਿਰ ਲਾਉਣੀ ਆ ਇੱਥੇ ਹੁਣ ਦੁਬਾਰੇ?
ਹਾਂ, ਸਬਜੀ ਬਸ ਕਰਦੇ ਆਂ ਤਿਆਰੀ ਕੱਲ ਤੋਂ।
ਨਾਲੇ ਪਹਿਲਾਂ ਵੱਟਾਂ ਬਣਾਈਆਂ ਸੀ।
ਉਹ ਟ੍ਰੇਨਿੰਗ ਕਰਕੇ ਢਾਤੀਆਂ ਸੀ ਬਈ ਯਾਰ, ਇਕੱਠ ਵਾਲਾ ਹੋ ਗਿਆ ਸੀਗਾ।
ਠੀਕ ਹੈ, ਐਤਕੀ ਬਾਈ ਟ੍ਰੇਨਿੰਗ ਤੇ ਇਕੱਠ ਵਾਹਵਾ ਹੋ ਗਏ ਸੀ ਹਨਾ।
ਹਾਂ,
ਠੀਕ ਆ, ਚਲ ਆ ਜਾਓ। ਜਾਨਵਰ ਤਾਂ ਨਹੀਂ ਹਜੇ ਲਿਆਂਦੇ ਹਨਾ?
ਜਾਨਵਰ ਬਈ ਠੰਡ ਕਰਕੇ ਨਹੀਂ ਲਿਆਂਦੇ, ਠੰਡ ਬਹੁਤ ਜ਼ੋਰਾਂ ਤੇ ਆ।
ਅੱਛਾ, ਇੱਥੇ ਖੜ ਜਾਂਦੇ ਆ। ਅੱਛਾ,
ਤੇ ਇੱਧਰ ਹੀ ਆ ਜਾ, ਇੱਥੇ ਵੀ ਆਊਗਾ ਯਾਰ ਤੂੰ।
ਫਾਰਮ ਦੀ ਬਈ ਤਿਆਰੀ ਪੂਰੀ ਹੋ ਚੁੱਕੀ ਆ, ਜਾਨਵਰ ਰਹਿ ਗਏ ਲਿਆਉਣ ਵਾਲੇ।
ਪੂਰੀ ਤਿਆਰੀ
ਉਹ ਹੁਣ ਰਾਜਵੀਰ ਕਹਿੰਦਾ ਵੀ ਜਦੋਂ ਦਿਨ ਜੇ ਖੁੱਲ ਗਏ ਫਰਵਰੀ ਚ ਲਿਆਉਂਗੇ ਫਿਰ ਹਨਾ।
ਫਰਵਰੀ ਦੇ ਲਾਸਟ 'ਚ ਬਾਈ। ਆਪਾਂ ਜਲਦਬਾਜ਼ੀ ਨਹੀਂ ਬਾਈ ਕਰਦੇ, ਆਪਣੇ ਘਰੇ ਵਧੀਆ ਫਾਰਮ ਹੈਗਾ, ਪ੍ਰਬੰਧ ਕਰਿਆ ਹੋਇਆ।
ਅੱਛਾ। ਹੂੰ।
100 ਬੱਕਰੀ ਦਾ ਆਪਣੇ ਘਰੇ ਵੀ, ਰਹਿਣ ਸਹਿਣ ਦਾ ਸਾਰਾ ਅੰਦਰ A to Z, ਕੁਛ ਵਾੜੀਆਂ ਚੱਕਤੀਆਂ ਸੀ ਕੋਠੀ ਪਾਉਣ ਕਰਕੇ।
ਅੱਛਾ। ਅੱਛਾ।
ਇਹ ਆਪਾਂ ਟ੍ਰੇਨਿੰਗ ਤੇ ਲਿਆਉਣੇ ਹੁੰਦੇ ਆ, ਉਹ ਮਜਬੂਰੀ ਹੁੰਦੀ ਹੈ। ਪਰ ਇੱਥੇ ਨਾ ਹਜੇ ਇੱਕ ਤਾਂ ਇਹ ਪਾਇਆ ਕਰਕੇ ਠੰਡਾ ਇਹ ਪਾਣੀ ਪੂਣੀ, ਹਾਂ ਭਾਰਤ ਠੰਡੀ ਆ, ਪਾਇਆ ਸਾਰਾ ਕੰਧਾਂ ਠੰਡੀਆਂ।
ਹੂੰ, ਭਰਤ ਵੀ ਠੰਡੀ ਆ ਹਨਾ। ਅੱਛਾ।
ਬਾਕੀ ਹਜੇ ਬਾਉਂਡਰੀ ਵਾਲਾ ਕੰਮ ਇਹਦਾ ਪਿਆ ਹਜੇ, ਜਾਲੀ ਜੋਲੀ ਆਪਾਂ ਹੌਲੀ ਹੌਲੀ ਕਰਾਂਗੇ, 1-2 ਮਹੀਨੇ ਲੱਗ ਜਾਣਗੇ ਬਾਈ। ਹਾਂਜੀ,
ਠੀਕ ਆ, ਠੀਕ ਆ। ਜਾਨਵਰ ਕਿੰਨੇ ਕਾ ਹੁਣ ਘਰੇ ਸਾਰੇ?
ਜਾਨਵਰ ਹੈਗੇ ਆ ਬਾਈ 20-25, 10-12 ਹੈਗੇ ਆ ਬਰਬਰੀ, 10-12 ਹੀ ਹੈਗੀਆਂ ਆਪਣੇ ਬੀਟਲ ਪੱਠਾਂ ਹੈਗੀਆਂ।
ਅੱਛਾ। ਬੀਟਲ। ਠੀਕ ਆ।
ਹਾਂਜੀ।
ਬਾਕੀ ਤੁਸੀਂ ਮੇਲੇ ਤੋਂ ਆਏ ਹੋ ਹਨਾ ਹੁਣ, ਮੁਕਤਸਰ ਕਿਵੇਂ ਰਿਹਾ ਮੇਲਾ ਫਿਰ ਐਤਕੀ?
ਹਾਂਜੀ। ਮੁਕਤਸਰ ਬਹੁਤ ਵਧੀਆ, ਐਤਕੀ ਮੰਡੀ ਤੇਜ਼ ਸੀਗੀ ਜੀ। ਚਲੋ ਆਪਣੀਆਂ ਹਾਂ ਘੋੜੀਆਂ ਦੀ, ਘੋੜੀਆਂ ਬਹੁਤ ਵਿਕੀਆਂ ਐਤਕੀ, ਬਹੁਤ ਨਵੇਂ ਬੰਦੇ ਆਏ ਨੌਜਵਾਨ ਉੱਥੇ।
ਘੋੜੀਆਂ ਦੀ? ਹੂੰ। ਅੱਛਾ।
ਤੇ ਆਪਣਾ ਬੱਕਰੀਆਂ ਦੀ ਆਪਾਂ ਪ੍ਰਦਰਸ਼ਨੀ ਲਾਈ ਸੀਗੀ, ਪ੍ਰਦਰਸ਼ਨੀ ਰੱਖ ਲਓ ਵੈਸੇ ਰੱਖ ਲਓ ਹਨਾ,
ਹੂੰ।
ਪ੍ਰਮੋਟ ਕਰਨ ਵਾਸਤੇ ਬਈ।
ਠੀਕ ਆ।
ਤੇ ਹਰੇਕ ਬੰਦਾ ਆਪਣੇ ਕੋਲੇ 10 ਮਿੰਟ 20 ਮਿੰਟ ਖੜ ਕੇ, ਇੱਕ ਤਾਂ ਹੁੰਦਾ ਊਂ ਦੇਖ ਕੇ ਆਪਾਂ ਵੇਖ ਲੈਂਦੇ ਯਾਰ ਕੀ ਹੈ ਇੱਥੇ ਹਨਾ, ਇਕੱਠ ਨੂੰ ਇਕੱਠ ਜੁੜੀ ਜਾਂਦਾ।
ਹੂੰ। ਹੂੰ।
ਇਹ ਨਹੀਂ ਆ ਵੀ ਇਕੱਲੇ ਇਕੱਲੇ ਬੰਦੇ ਨਾ, ਬਜ਼ੁਰਗ, ਮੁਲਾਜ਼ਮ, ਮੁੰਡੇ ਨਵੇਂ ਘੋੜੀਆਂ ਵਾਲੇ ਮੁੰਡੇ ਜਾਣਕਾਰੀ ਲੈ ਕੇ ਗਏ ਆ ਬਈ ਅਸੀਂ ਵੀ ਰੱਖਣੀਆਂ ਯਾਰ, ਉਹ ਇਰਾਦਾ ਬਣਾਈ ਬੈਠੇ ਪੂਰੀਆਂ।
ਹੂੰ। ਅੱਛਾ।
ਹਾਂ
ਠੀਕ ਹੈ। ਬਾਕੀ ਬਈ ਇੱਕ ਨਾ ਪਿੰਡ ਵਾਲਿਆਂ ਦੀ ਖਾਸੀਅਤ ਆ ਇਹ, ਮੈਂ ਦੇਖਿਆ, ਮੈਨੂੰ ਪਤਾ ਵੀ ਜਾਨਵਰ ਉੱਥੇ ਵਿਕਿਆ ਵੀ ਨਹੀਂ ਹੋਣਾ ਕੋਈ ਬੱਕਰੀ ਹਨਾ।
ਨਹੀਂ ਆਪਾਂ ਹਾਂ ਉੱਥੇ ਵਿਕਦਾ ਨਹੀਂ ਹੁੰਦਾ ਬਈ ਉੱਥੇ, ਕਿਉਂਕਿ ਨਾ ਕਿਸੇ ਨੂੰ ਮੁੱਲ ਦਾ ਨਹੀਂ ਪਤਾ ਹੁੰਦਾ, ਘੋੜੀਆਂ ਵਾਲਾ ਬੰਦਾ ਬੱਕਰੀ ਨਹੀਂ ਲੈ ਸਕਦਾ ਹਨਾ।
ਹਾਂ। ਹਾਂ। ਪਿੰਡ ਵਾਲਿਆਂ ਦੀ ਇਹ ਖਾਸੀਅਤ ਆ ਵੀ ਉੱਥੇ ਖਰਚਾ ਕਰਕੇ ਸਟੋਰੀ ਲਾਉਣੀ, ਡੇਲੀ ਆਉਣਾ ਜਾਣਾ, 3-4 ਦਿਨ ਠੰਡ 'ਚ ਰਹਿਣਾ ਹਨਾ, ਰਾਤ ਨੂੰ ਵੀ ਉੱਥੇ ਰਹਿਣਾ, ਬਾਕੀ ਸਾਰਾ ਖਰਚਾ ਪਾਣੀ ਬਹੁਤ ਹੋ ਜਾਂਦਾ, ਵੀ ਇੱਕ ਸ਼ੌਂਕ ਹੁੰਦਾ ਉੱਥੇ ਰਹਿਣ ਦਾ ਹਨਾ।
ਹਾਂ ਬਈ ਆਪਣਾ ਬਈ ਉੱਥੇ ਜਗਮੀਤ ਆ ਗਿਆ, ਹਰੇਕ ਸਾਲ ਹੀ ਆਉਂਦਾ, 25 ਤੋਂ 30,000 35,000 ਰੁਪਇਆ ਖਰਚਾ ਆ ਜਾਂਦਾ ਬਈ।
ਹਾਂ। ਅੱਛਾ।
ਤੰਬੂਆਂ ਦਾ ਖਰਚਾ ਆਉਂਦਾ ਉੱਥੇ, ਜਗ੍ਹਾ ਦਾ ਹੁੰਦਾ ਬਈ ਮੇਨ। ਹੁਣ ਪੰਜਾਬ 'ਚ 200-250 ਘਰ ਹੀ ਹੈ ਜਿਨ੍ਹਾਂ ਕੋਲੇ ਮਾਘੀ ਮੇਲੇ ਤੇ ਉੱਥੇ ਜਗ੍ਹਾ ਦਾ ਕਬਜ਼ਾ ਹੈਗਾ।
ਹੂੰ। ਹੂੰ।
ਵਿੱਚ ਆਪਣਾ ਵੀ ਚਲੋ ਨਾਮ ਬੋਲਦਾ ਮਹਾਰਾਜ ਦੀ ਕਿਰਪਾ ਨਾਲ, ਨਾਲੇ ਪਵਿੱਤਰ ਧਰਤੀ ਆ ਨਾ, ਹਾਜ਼ਰੀ ਲੱਗ ਜਾਂਦੀ ਆ। ਬਾਕੀ ਨਾਲੇ ਹਾਂ ਜਦੋਂ ਤੁਹਾਡੇ ਵਰਗਾ ਭਰਾ ਕੋਈ ਦੂਰੋਂ ਨੇੜੋਂ ਚੱਲ ਕੇ ਆਉਂਦਾ ਨਾ, ਉਹਨੂੰ ਇਹ ਹੁੰਦਾ ਬਈ ਯਾਰ ਆਪਾਂ ਰਹਿਣਾ ਕਿੱਥੇ ਆ, ਤੇ ਉਦੋਂ ਆਪਣੇ ਕੋਲੇ ਰਹਿੰਦੇ ਉੱਥੇ ਰਾਤ ਦਾ ਪ੍ਰਬੰਧ ਹੁੰਦਾ, ਰੋਟੀ ਪਾਣੀ ਦਾ ਹੁੰਦਾ ਬਈ ਕੁਛ ਨਹੀਂ, 20-25 ਹਜ਼ਾਰ ਨਾਲ ਕੀ ਹੋਣਾ ਹਨਾ।
ਨਾਲੇ ਹਰ ਸਾਲ ਯਾਰ ਮਿੱਤਰ ਮਿਲਦੇ ਆ। ਹਾਂ। ਹੂੰ।
ਸਾਲ ਬਾਅਦ ਆਉਂਦਾ ਮੇਲਾ ਤੇ ਆਪਣਾ ਚਲੋ ਉੱਥੇ ਵਧੀਆ ਨਾਮ ਬਣਿਆ ਹੈਗਾ, ਆਸੇ ਪਾਸੇ ਮੋਹ ਪਿਆਰ ਬਣਿਆ, ਘੋੜੀਆਂ ਵਾਲਿਆਂ ਨਾਲ ਬਣਿਆ। ਹੁਣ ਆਪਾਂ ਕਿਸੇ ਦਾ ਮਰਜ਼ੀ ਘੋੜਾ ਵੀ ਛੁਡਾ ਸਕਦੇ ਹਾਂ, ਇਕੱਲੇ ਬੱਕਰੀਆਂ ਵਾਲੇ ਵੀ ਨਹੀਂ ਆਪਾਂ, ਹਾਂ ਲਿੰਕ ਬਣੀ ਜਾਂਦੇ ਆ ਬਈ ਵਧੀਆ।
ਹੂੰ। ਐਂ ਲਿੰਕ ਬਣਦੇ ਆ। ਬਾਕੀ ਬਈ ਅੱਜ ਕੱਲ੍ਹ ਜਿਵੇਂ ਸੋਚ ਹੋ ਗਈ ਨਾ ਲੋਕਾਂ ਦੀ, ਅਗਲਾ ਕਹਿੰਦਾ ਵੀ ਆਹ ਕੰਮ 'ਚ ਪੈਸਾ ਹੈ ਨਹੀਂ, ਜਾਂ ਆਪਾਂ ਸੋਚਦੇ ਨਹੀਂ ਵੀ ਜੇ ਫਾਇਦਾ ਹੋਊਗਾ ਉੱਧਰ ਹੀ ਜਾਂਦੇ ਆ। ਤੇ ਆਪਣੇ ਪਿੰਡ ਵਾਲਿਆਂ 'ਚ ਹਜੇ ਵੀ ਚਲੋ ਇਹ ਗੱਲ ਹੈਗੀ ਆ ਵੀ ਆਪਾਂ ਸ਼ੌਂਕ ਨੂੰ ਜਾਂ ਹੋਰਾਂ ਭਰਾਵਾਂ ਦੇ ਲਈ ਹਨਾ ਇਹ ਚੀਜ਼ਾਂ ਕਰਦੇ ਆ। ਚਲੋ ਇਹ ਤਾਂ ਗੱਲਾਂ ਬਾਤਾਂ ਹੋ ਗਈਆਂ ਆਪਣੀਆਂ ਮੰਡੀਆਂ ਬਾਰੇ। ਤੇ ਜਿਹੜਾ ਰਾਜਵੀਰ ਫਾਰਮ ਦਾ ਕੰਮ ਆਪਾਂ ਦੇਖਿਆ ਵੀ ਕੰਪਲੀਟ ਹੋ ਗਿਆ ਲਗਭਗ, ਤੇ ਜਿਹੜੀ ਆਉਣ ਵਾਲੀ ਟ੍ਰੇਨਿੰਗ ਹੈਗੀ ਆ ਉਹਦੇ ਬਾਰੇ ਦੱਸੀ ਵੀ ਕਿੰਨੀ ਤਰੀਕ ਦੀ ਆ ਤੇ ਕੀ ਕੀ ਖਾਸ ਹੋਊਗਾ ਟ੍ਰੇਨਿੰਗ ਦੇ ਵਿੱਚ, ਪਿਛਲੀ ਟ੍ਰੇਨਿੰਗ ਕਿਵੇਂ ਰਹੀ ਸੀ?
ਹਾਂਜੀ ਹਾਂਜੀ। ਪਿਛਲੀ ਟ੍ਰੇਨਿੰਗ ਤਾਂ ਬਈ ਬਹੁਤ ਵਧੀਆ ਸੀਗਾ, ਬਹੁਤ ਵੱਡੀ ਟ੍ਰੇਨਿੰਗ ਸੀ, ਰਿਸਪਾਂਸ ਮਿਲੇ, 40 ਤੋਂ 50 ਬੰਦੇ ਆਏ ਸੀਗੇ।
ਅੱਛਾ।
ਐਤਕੀ ਥੋੜ੍ਹਾ ਜਿਹਾ ਆਪਣੇ ਨਾ ਜਗ੍ਹਾ ਦੀ ਘਾਟ ਹੈ, ਇਹ ਕਰਕੇ ਹੈ ਤਾਂ ਹੁਣ 4 ਕਨਾਲਾਂ ਹੈ, ਵਿੱਚ ਥੋੜ੍ਹੇ ਪੱਠੇ ਬੀਜੇ 3 ਕਨਾਲਾਂ।
ਹੂੰ। ਅੱਛਾ।
ਇੱਥੇ ਪਾਰਕਿੰਗ ਦੀ ਤੇ ਥੋੜ੍ਹੀ ਆਉਂਦੀ ਆ, ਆਪਾਂ ਐਤਕੀ ਸੀਟਾਂ 25-30 ਰੱਖੀਆਂ ਤੇ ਉਹ ਸੀਟਾਂ ਪੂਰੀਆਂ ਹੋਈਆਂ ਪਈਆਂ ਆਪਣੀਆਂ।
ਅੱਛਾ।
ਹੁਣ ਭਰਾ ਕਈ ਫੋਨ ਲਾਈ ਜਾਂਦੇ ਟ੍ਰੇਨਿੰਗ ਵਾਸਤੇ, ਉਹ ਆਪਾਂ ਹੁਣ ਅਗਲੀ ਜਿਹੜੀ ਫਰਵਰੀ ਦੇ ਲਾਸਟ ਹਫ਼ਤੇ 'ਚ ਟ੍ਰੇਨਿੰਗ 1-2 ਦਿਨਾਂ ਤਾਈਂ ਆਪਾਂ ਦੇਣਾ ਅਨਾਉਂਸ ਕਰ ਦਿਆਂਗੇ ਉਹ।
ਅੱਛਾ।
ਹਾਂ ਠੰਡ ਕਰਕੇ ਵੀ ਐਤਕੀ ਤੇ ਨਹੀਂ, ਫੋਨ ਬੜੇ ਆਉਂਦੇ ਆ ਬਈ ਸਿੱਖਣ ਵਾਲਿਆਂ ਦੇ, ਜਿਹਨੇ ਸਿੱਖਣਾ ਉਹਨੂੰ ਠੰਡ ਠੁੰਡ ਕੁਛ ਨਹੀਂ ਕਰਦੀ।
ਠੰਡ ਵੀ ਐਤਕੀ ਜ਼ਿਆਦਾ ਆ ਥੋੜ੍ਹੀ ਜਿਹੀ ਹਨਾ।
ਯੂਪੀ ਬਿਹਾਰ ਚੋਂ ਦੋ ਦੋ ਦਿਨਾਂ ਦੇ ਅੱਜ ਤੁਰ ਪਏ ਉਹ ਬੰਦੇ।
ਹੂੰ। ਅੱਛਾ।
ਆਪਾਂ ਉਹਨਾਂ ਨੂੰ ਵੀ ਆਫਰ ਦਿੱਤਾ, ਇੱਕ ਦਿਨ ਪਹਿਲਾਂ ਪਹੁੰਚ ਜਾਣ, 2 ਦਿਨ ਆਪਾਂ ਸਟੇਸ਼ਨ ਤੋਂ ਚੱਕ ਕੇ ਉਹਨਾਂ ਨੂੰ ਇੱਥੇ ਵਧੀਆ ਰੋਟੀ ਪਾਣੀ ਦੇ ਦੇਣਾ।
ਇੱਥੇ।
ਇਹ ਨਹੀਂਗਾ ਵੀ 2 ਦਿਨਾਂ ਦਾ ਇਹਨਾਂ ਨੇ ਰੋਟੀ ਦੇ ਪੈਸੇ ਭਰੇ ਆ ਤਿੰਨਾਂ ਦੇ, ਉਹ ਨਹੀਂ ਆਪਾਂ ਨੂੰ ਮੈਟਰ।
ਹੂੰ।
ਤੇ ਟ੍ਰੇਨਿੰਗ 'ਚ ਐਤਕੀ ਮੇਨ ਜਿਹੜਾ ਹੈਗਾ ਕਾਰਨ ਜਿਹੜੀ ਠੰਡ ਹੈ, ਜ਼ਿਆਦਾ ਨੁਕਸਾਨ ਤੁਹਾਡਾ ਦੋਸਤੋ ਠੰਡ 'ਚ ਹੀ ਹੁੰਦਾ।
ਹੂੰ। ਠੰਡ 'ਚ ਹੁੰਦਾ।
ਜਾਨਵਰ ਮਰਨਗੇ ਵੀ, ਬਿਮਾਰੀ ਵੀ, ਇੱਕ ਮੀਂਹ ਵਾਲੀ ਰੁੱਤ 'ਚ, ਦੋ ਰੁੱਤਾਂ ਇਹੋ ਜਿਹੀਆਂ, ਇਹ ਗਰਮੀ ਕੁਛ ਨਹੀਂ ਕਰ ਸਕਦੀ ਬੱਕਰੀ ਨੂੰ।
ਹੂੰ।
ਤੇ ਉਹਦੇ ਵਾਸਤੇ ਸਪੈਸ਼ਲੀ ਟ੍ਰੇਨਿੰਗ ਆਪਾਂ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਬੱਕਰੀ ਪਾਲਣ, ਖਰੀਦਣੀ, ਮੁੱਲ ਤੈਅ ਕਰਨਾ, ਸਾਰਾ ਮੰਡੀਕਰਨ ਕਿਵੇਂ ਕਰਨਾ।
ਹੂੰ।
ਸਾਰਿਆਂ ਨਾਲੋਂ ਵੱਡਾ ਇਹੀ ਆ ਬਾਈ, ਜਦੋਂ ਬੰਦਾ ਮੰਡੀਕਰਨ ਮਾਰਕੀਟ ਸਮਝ ਗਿਆ, ਖਰੀਦ ਚੰਗੀ ਲਈ, ਵੇਚ ਚੰਗੀ ਲਈ, ਉਹ ਫੇਲ ਨਹੀਂ ਹੁੰਦਾ, ਕੋਈ ਬਿਮਾਰੀ ਸ਼ਮਾਰੀ ਤੋਂ ਉੱਠ ਖੜੂਗਾ, ਠੀਕ ਹੈ।
ਇੱਥੇ ਠੱਗੀ ਹੁੰਦੀ ਹੈ। ਹੂੰ।
ਤੇ ਉਸ ਤੋਂ ਬਾਅਦ ਜਿਵੇਂ ਚੱਲੀ ਜਾਂਦਾ ਲੋਨ ਸੰਬੰਧੀ ਬਹੁਤ ਫੋਨ ਆਉਂਦੇ ਆ, ਹਰੇਕ ਨੂੰ ਹੁੰਦਾ ਨਾ ਬਈ ਲੋਨ ਦਾ, ਉਹਨਾਂ ਨੂੰ ਆਪਾਂ ਸਹੀ ਰਾਹ ਪਾਉਣਾ ਵੀਰੇ।
ਠੀਕ।
ਬਈ ਮੰਨ ਲਓ ਕੀ ਕੀ ਡਾਕੂਮੈਂਟ ਲੱਗਦੇ, ਕੀ ਕੀ ਚਾਹੀਦਾ, ਜਿਹੜੇ ਕਿ ਆਮ ਟ੍ਰੇਨਿੰਗ ਵਾਲੇ ਵੀਡੀਓ 'ਚ ਨਹੀਂ ਦੱਸਦੇ ਬਈ, ਠੀਕ ਹੈ।
ਹੂੰ।
ਇਕੱਲਾ ਐਂ ਕਹਿੰਦੇ ਲੋਨ ਮਿਲਦਾ, ਅਗਲਾ ਜਾ ਕੇ ਟ੍ਰੇਨਿੰਗ ਲੈ ਲੈਂਦਾ, ਉੱਥੇ ਕੁਛ ਹੱਥ ਪੱਲੇ ਨਹੀਂ ਪਾਉਂਦੇ ਉਹਨਾਂ ਦੇ। ਆਪਾਂ ਬੰਦੇ ਨੂੰ ਕੱਲੀ ਕੱਲੀ ਚੀਜ਼ ਗਰਾਊਂਡ ਲੈਵਲ ਤੇ ਕੀ ਆ ਬਈ, ਇੱਥੇ ਤੁਹਾਡਾ ਇੱਥੇ ਸਿਰ ਖਪਾਈ ਹੋਊਗੀ, ਇੱਥੋਂ ਐਂ ਕਰਨਾ, ਉਹ ਆਪਾਂ ਸਾਰਾ ਕੁਝ ਦੱਸਦੇ ਹਾਂ।
ਹੂੰ। ਠੀਕ ਆ ਬਾਈ।
ਹਾਂਜੀ,
ਤੇ ਟ੍ਰੇਨਿੰਗ ਹੋਣੀ 21-22 ਜਨਵਰੀ ਦੀ?
21-22 ਜਨਵਰੀ ਦੀ 2 ਦਿਨਾਂ ਦੀ ਟ੍ਰੇਨਿੰਗ ਹੁੰਦੀ ਆ ਬਈ।
ਠੀਕ ਆ।
ਰਹਿਣ ਸਹਿਣ ਦਾ, ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੁੰਦਾ, ਤੇ ਫੀਸ ਆਪਾਂ ਦੱਸ ਦਿੰਨੇ ਆ, ਨਹੀਂ ਤਾਂ ਨਹੀਂ ਦੱਸਦੇ ਟ੍ਰੇਨਿੰਗ ਵਾਲੇ ਹਨਾ।
ਹੂੰ। ਹਾਂ।
ਆਪਾਂ ਕਿਹੜਾ ਬਈ ਕੋਈ ਠੱਗੀ ਠੋਰੀ ਕਰਨੀ ਆ ਅਗਲੇ ਨੂੰ, ਜਿਹੜੇ ਨੂੰ ਪੁੱਗਦੀ ਉਹ ਆ ਜਾਊਗਾ।
ਹੂੰ।
4500 ਰੁਪਿਆ ਵੀਰੇ ਫੀਸ ਆ ਆਪਣੀ, ਜਿਹ 'ਚ ਸਾਰਾ ਪ੍ਰਬੰਧ, ਸਾਰਾ ਖਰਚੇ ਵਰਚੇ, ਸਰਟੀਫਿਕੇਟ ਦਿੰਨੇ ਆ ਵੀਰੇ, ਆਲ ਇੰਡੀਆ ਅਪਰੂਵਡ ਸਰਟੀਫਿਕੇਟ ਆ।
ਹੂੰ।
ਹਰਿਆਣੇ ਦਾ ਲੈ ਲੈ, ਰਾਜਸਥਾਨ ਦਾ ਆਪਾਂ ਤੋਂ ਟ੍ਰੇਨਿੰਗ ਲੈ ਲੈ, ਕਿੱਥੋਂ ਦਾ, ਪੰਜਾਬ ਦਾ, ਕਿਹੜੇ ਮਰਜ਼ੀ ਜ਼ਿਲ੍ਹੇ ਦਾ ਆ ਜੇ
ਇਹ ਤੁਹਾਡੀ ਜ਼ਿੰਮੇਵਾਰੀ ਹੋਊਗੀ ਵੀ ਸਰਟੀਫਿਕੇਟ ਆ ਜਿਹੜਾ।
ਬਾਈ। ਸਰਟੀਫਿਕੇਟ ਕਰਕੇ ਤੁਹਾਡਾ ਲੋਨ ਨਹੀਂ ਹੁੰਦਾ, ਆਪਾਂ ਬਈ ਤੁਹਾਨੂੰ ਫੀਸ ਦੇ ਸਣੇ ਤੁਹਾਡਾ ਕਿਰਾਇਆ ਤੁਹਾਡਾ ਉਦੋਂ ਦੁੱਗਣੇ ਪੈਸੇ ਮੋੜਾਂਗੇ, ਠੀਕ ਹੈ।
ਹੂੰ। ਠੀਕ।
ਜੇ ਹੋਰ ਕਾਰਨ ਕਰਕੇ ਨਹੀਂ ਹੁੰਦਾ, ਉਹਦੀ ਆਪਣੀ ਜ਼ਿੰਮੇਵਾਰੀ ਹੈ ਨਹੀਂ ਗੀ, ਉਹ ਵੀ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਕਾਰਨਾਂ ਕਰਕੇ ਲੋਨ ਨਹੀਂ ਹੁੰਦੇ, ਹੁੰਦੇ ਆ ਜਾਂ ਕਿਵੇਂ ਆ, ਸਾਰਾ ਸਿਸਟਮ ਆਪਾਂ ਦੱਸਦੇ ਹਾਂ।
ਹੂੰ। ਵੀ ਮੰਨ ਲਾ ਬੈਂਕ ਮੋੜਦਾ ਨਹੀਂ ਤੁਹਾਨੂੰ ਵੀ ਸਰਟੀਫਿਕੇਟ ਤੁਹਾਡਾ ਸਹੀ ਨਹੀਂ, ਇਹ ਗੱਲ ਬਈ ਗਾਰੰਟੀ ਹੁੰਦੀ ਹੈ ਟ੍ਰੇਨਿੰਗ ਦੇ ਵਿੱਚ।
ਸਹੀ ਨਹੀਂ, ਹਾਂ ਉਹ ਨਹੀਂ ਮੋੜਨ। ਉਹ ਤੋਂ ਬਾਈ ਤੁਸੀਂ ਲਿਖ ਕੇ ਲੈ ਲੈਣਾ ਮੈਨੇਜਰ ਤੋਂ, ਬਾਈ ਸਾਨੂੰ ਲਿਖ ਕੇ ਦੇ ਦੇ ਸਰਟੀਫਿਕੇਟ ਜਾਲੀ ਹੈ ਜਾਂ ਇਹ ਜਾਂ ਉਹ ਹੈ ਹਨਾ, ਤੇ ਉਹ ਅਸੀਂ ਆਪੇ ਗੱਲ ਕਰ ਲਾਂਗੇ ਉਹਦੇ ਨਾਲ।
ਹੂੰ। ਹੂੰ। ਠੀਕ ਹੈ ਬਾਈ।
ਹਾਂ,
ਤੇ ਦੋਸਤੋ ਜਿਨ੍ਹਾਂ ਨੇ ਟ੍ਰੇਨਿੰਗ ਕਰਨੀ ਹੈ ਬੱਕਰੀਆਂ ਦੀ ਹਨਾ, ਅੱਜ ਕੱਲ੍ਹ ਨਵੇਂ ਬੰਦੇ ਬਹੁਤ ਬੱਕਰੀ ਪਾਲਣ ਦੇ ਵਿੱਚ ਆ ਰਹੇ ਆ, ਤੇ ਸਿੱਖੇ ਤੋਂ ਬਿਨਾਂ ਬਾਈ ਜੀ ਕੋਈ ਵੀ ਕੰਮ ਨਹੀਂ ਹੁੰਦਾ, ਚਾਹੇ ਬਿਜ਼ਨਸ ਆ, ਚਾਹੇ ਕੋਈ ਖੇਤੀਬਾੜੀ ਆ, ਚਾਹੇ ਡੇਅਰੀ ਫਾਰਮਿੰਗ ਆ, ਬੱਕਰੀ ਪਾਲਣ ਆ, ਸਿੱਖੇ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ।
ਇੱਕ ਬਾਈ ਮੈਂ ਹੋਰ ਥੋੜੀ ਕਰਦਾ, ਮੈਥੋਂ ਨਾ ਪ੍ਰਭਾਵਿਤ ਹੋ ਕੇ ਬਾਹਲੇ ਬੰਦੇ ਬੱਕਰੀਆਂ ਰੱਖੀ ਜਾਂਦੇ ਆ, ਭਾਵੇਂ ਤੁਹਾਡੇ ਵੀਡੀਓ ਮੇਰੇ ਆਪ ਦੇ ਚੈਨਲ ਤੇ ਜਾਂ ਮੈਂ ਹੋਰ ਇੰਟਰਵਿਊਆਂ ਦਿੰਦਾ।
ਹੂੰ। ਹਾਂ।
ਭਰਾ ਬਣ ਕੇ ਮੇਰੀ ਵੀਡੀਓ ਵੇਖ ਕੇ ਕੰਮ ਆਪਦੇ ਬੇਸ ਤੇ ਚਲਾਓ, ਠੀਕ ਹੈ। ਮੇਰੇ ਤੇ ਨਾ ਰਹਿ ਜਾਓ ਜੇ ਇਕੱਲੇ ਤੇ, ਕੱਲ ਨੂੰ ਤੁਸੀਂ ਫੇਲ ਹੋਣੇ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੋਣੀ, ਕਿਉਂਕਿ ਵੀਡੀਓ ਬਈ 5-10 ਮਿੰਟਾਂ ਦੀ ਹੁੰਦੀ ਹੈ, ਮੈਂ ਸਾਰੀ ਜਾਣਕਾਰੀ ਨਹੀਂ ਦੇ ਸਕਦਾ, ਠੀਕ ਹੈ।
ਹੂੰ। ਹੂੰ। ਨਹੀਂ ਦੇ ਸਕਦੇ।
ਹੁਣ ਇੱਕ ਬਾਈ ਤੁੰਗ ਵਾਲੀ ਮਿਲਿਆ ਸੀਗਾ ਬੰਦਾ, ਬਰਬਰੀ ਲਈ ਬੈਠਾ, ਕਹਿੰਦਾ ਬਈ ਮੈਂ ਤਾਂ ਇੱਥੋਂ ਹੈਂਡੀਕੈਪਟ ਸੀ ਵਿਚਾਰਾ, ਚਲੋ ਵਧੀਆ ਆਪਣਾ ਚੈਨਲ ਵੇਂਦੇ ਮੋਹ ਪਿਆਰ ਸੀ ਬਈ, ਕਹਿੰਦਾ ਮੈਂ ਤੇਰੀਆਂ ਵੀਡੀਓ ਦੇ ਦੇਖ ਕੇ ਬੱਕਰੀ ਰੱਖੀ ਹੈ।
ਹੂੰ।
ਮੈਂ ਬਈ ਖੁਸ਼ੀ ਦੀ ਗੱਲ ਹੈ, ਪਰ ਉਹਨੇ ਬਈ ਬੱਕਰੀ ਗਲਤ ਸਿਲੈਕਟ ਕਰ ਰੱਖੀ ਸੀਗੀ।
ਹਾਂ। ਅੱਛਾ।
ਮੈਂ ਕਿਹਾ ਬਰਬਰੀ ਬਰਬਰੀ ਵਿੱਚ ਬਹੁਤ ਫਰਕ ਹੁੰਦਾ ਵੀਰੇ, ਤੂੰ ਜਾਂ ਤਾਂ ਮੇਰੀਆਂ ਸਾਰੀਆਂ ਵੀਡੀਓ ਵੇਂਦਾ ਜਾਂ ਤੂੰ ਮੈਨੂੰ ਫੋਨ ਕਰ ਲੈਂਦਾ ਹਨਾ, ਜਾਂ ਟ੍ਰੇਨਿੰਗ ਲੈ ਲੈਂਦਾ, ਫੇਰ ਤੈਨੂੰ ਮੈਂ ਦੱਸ ਦਿੰਦਾ।
ਹੂੰ।
ਹੁਣ ਉਹ ਬੱਕਰੀ 'ਚ ਉਹਨੂੰ ਲਾਸ ਹੀ ਹੋਣਾ ਬਈ, ਠੀਕ ਹੈ।
ਹੂੰ।
ਪਹਿਲਾਂ ਕਿੱਥੋਂ ਵੀ ਬਈ ਸਿੱਖ ਲਓ, ਟ੍ਰੇਨਿੰਗ ਲੈ ਲਓ, ਮੈਥੋਂ ਪ੍ਰਭਾਵਿਤ ਹੋ ਜਾਓ, ਮੈਨੂੰ ਵੇਖ ਕੇ ਬੱਕਰੀਆਂ ਰੱਖ ਲਓ, ਪਰ ਬਾਈ ਆਪਦਾ ਸਿੱਖ ਕੇ ਰੱਖੋ।
ਹੂੰ।
ਆਪਦਾ ਕਿਸੇ ਬੰਦਾ ਜੇ ਕੋਈ ਤੁਹਾਡਾ ਰਿਸ਼ਤੇਦਾਰ ਜਾਂ ਆਂਢੀ ਗੁਆਂਢੀ ਜਾਣਕਾਰ ਹੈਗਾ ਪੁਰਾਣਾ ਬੰਦਾ, ਫੇਰ ਲਓ।
ਹੂੰ।
ਉਹ ਮੈਨੂੰ ਵੇਖ ਵੇਖ ਕੇ ਯਾਰ ਮੰਡੀਆਂ ਦੇ ਉਹ, ਕਿਉਂਕਿ ਮੈਂ ਇੰਨੇ ਬੰਦਿਆਂ ਨੂੰ ਬਈ ਬੱਕਰੀਆਂ ਨਹੀਂ ਪ੍ਰੋਵਾਈਡ ਕਰ ਸਕਦਾ।
ਨਹੀਂ ਕਰਾਉਣਾ।
ਮੈਨੂੰ ਘੱਟੋ ਘੱਟ ਪਤਾ ਨਹੀਂ ਕਿੰਨੇ ਕੁ ਫੋਨ ਆਉਂਦੇ ਆ, ਕਹਿੰਦੇ ਬਈ ਬੱਕਰੀਆਂ ਲੈ ਦੇ, 10 ਲੈ ਦੇ, 20 ਲੈ ਦੇ, ਹਨਾ।
ਹੂੰ।
ਇੰਨੀਆਂ ਬਈ ਬੱਕਰੀਆਂ ਨਾ ਹੀ ਕੁਆਲਿਟੀ ਵਾਲੀਆਂ ਛੇਤੀ ਮਿਲਦੀਆਂ ਤੇ ਨਾ ਹੀ ਮੇਰੇ ਕੋਲ ਇੰਨਾ ਟਾਈਮ ਹੈਗਾ।
ਨਹੀਂ ਮਿਲਦਾ।
ਤੁਸੀਂ ਪਰ ਮੈਂ ਤੁਹਾਨੂੰ ਦੱਸ ਸਕਦਾ ਇਹ ਜੀ ਬੱਕਰੀ ਲੈ ਲਓ ਇਹ ਜੀ, ਤੇ ਬਾਕੀ ਫ੍ਰੀ ਟਾਈਮ ਤੁਸੀਂ ਇੱਥੇ ਆ ਕੇ ਮੇਰੇ ਕੋਲੇ ਵਿਜ਼ਿਟ ਕਰ ਸਕਦੇ ਹੋ, ਸਾਰਾ ਦਿਨ ਬੈਠੇ ਰਹੋ ਜੇ ਤੁਹਾਨੂੰ ਦੱਸੀ ਜਾਊਂਗਾ ਬਈ ਮੈਂ।
ਹੂੰ। ਠੀਕ ਆ ਬਾਈ।
ਹਾਂ,
ਦੋਸਤੋ, ਜੇ ਤੁਸੀਂ ਵੀਡੀਓ ਦੇਖਦੇ ਹੋ ਹਨਾ, ਇੱਧਰ ਜਿਵੇਂ ਹੁਣ ਫਾਰਮ ਬਣਿਆ, ਆਪਾਂ ਦੇਖ ਲਿਆ ਫਾਰਮ ਬਹੁਤ ਸੋਹਣਾ ਬਣਿਆ ਬਈ, ਆਪਾਂ ਵੀ ਬਣਾਉਣਾ, ਆਪਾਂ ਵੀ ਬੱਕਰੀਆਂ ਰੱਖਣੀਆਂ। ਇਹ ਨਹੀਂ ਹੁੰਦਾ ਵੀ ਤੁਸੀਂ ਦੇਖ ਕੇ ਕਾਮਯਾਬ ਹੋ ਜਾਓਗੇ। ਕਾਮਯਾਬ ਹੋਣ ਦੇ ਲਈ ਬਾਈ ਜੀ ਬਹੁਤ ਸਾਲ ਲੱਗਦੇ ਆ। ਪਹਿਲਾਂ ਸਮਝਣਾ ਪੈਂਦਾ ਕਿੱਤੇ ਨੂੰ ਵੀ ਕਿੱਤਾ ਹੁੰਦਾ ਕਿਵੇਂ ਆ, ਜਾਨਵਰ ਦਾ ਢੰਗ ਕੀ ਹੁੰਦਾ ਹਨਾ, ਜਾਨਵਰ ਦਾ ਸੁਭਾਅ ਸਮਝਣਾ ਪੈਂਦਾ। ਉਸ ਤੋਂ ਬਾਅਦ ਫਿਰ ਜਿਵੇਂ ਬਾਈ ਨੇ ਖਰੀਦ ਵੇਚ ਦੀ ਗੱਲ ਕਰੀ ਆ, ਜਿਹੜਾ ਬੰਦਾ ਖਰੀਦ ਵੇਚ ਵਾਲਾ ਕੰਮ ਸਿੱਖ ਗਿਆ, ਨਬਜ ਫੜ ਲਈ ਜਿਹਨੇ ਵਪਾਰ ਦੀ, ਤੇ ਉਹ ਬੰਦਾ ਕਦੇ ਇਸ ਕੰਮ 'ਚ ਫੇਲ ਨਹੀਂ ਹੁੰਦਾ। ਜਿਹੜੀਆਂ ਬਿਮਾਰੀਆਂ ਦੀ ਗੱਲ ਹੁੰਦੀ ਹੈ ਜਾਂ ਕੋਈ ਹੋਰ ਬੱਕਰੀਆਂ 'ਚ ਪ੍ਰੋਬਲਮ ਆਉਂਦੀਆਂ, ਉਹ ਤਾਂ ਆਪਾਂ ਡਾਕਟਰ ਨੂੰ ਵੀ ਬੁਲਾ ਸਕਦੇ ਹਾਂ। ਚਲੋ ਆਪ ਨੂੰ ਵੀ ਤਜਰਬਾ ਹੋ ਜਾਂਦਾ ਜਦੋਂ ਵਿੱਚ ਰਹਿੰਦੇ ਹਾਂ ਹਨਾ।
ਉਹ ਵੀ ਦੱਸਦੇ ਆ ਬਈ ਆਪਾਂ ਟ੍ਰੇਨਿੰਗ ਤੇ ਦੇਸੀ ਨੁਸਖੇ ਦੱਸਦੇ ਆ।
ਹੂੰ।
ਯਾਰ ਇਹਨੂੰ ਜਿਹੜੀ ਬੱਕਰੀ ਆ ਬਈ ਜਗਮੀਤ, ਇਹ ਨਾ ਜਿਹੜਾ ਮੈਡੀਕਲ ਵਾਲਾ ਟ੍ਰੀਟਮੈਂਟ ਨਾ, ਸੂਈ ਤੋਂ ਬਹੁਤ ਡਰਦੀ ਹੈ, ਟੀਕਾ ਲਾ ਦੀ ਇਹਨੂੰ ਬਹੁਤ ਘੱਟ ਭਾਲ ਹੋਊਗੀ।
ਹਾਂ। ਹੂੰ। ਹਾਂ।
ਉਹਦੀ ਥਾਂ ਤੇ ਤੁਸੀਂ ਦੇਸੀ ਨੁਸਖਾ ਦੇ ਦਿਓ ਜੇ ਇਹਨੂੰ, ਇਹ ਖੁਸ਼ ਹੋ ਕੇ ਲੈਂਦੀ ਹੈ, ਠੀਕ ਹੈ।
ਅੱਛਾ।
ਚਲੋ ਜੇ ਬਾਹਲੀ ਕੰਡੀਸ਼ਨ ਖਰਾਬ ਹੋ ਗਈ, ਆਪਾਂ ਟ੍ਰੀਟਮੈਂਟ ਤਾਂ ਦੇਣਾ ਹੀ ਹੈ, ਉਹ ਵੀ ਆਪਾਂ ਟ੍ਰੇਨਿੰਗ ਤੇ ਦੱਸਦੇ ਹਾਂ, ਪਰ ਆਪਾਂ ਉਹਨੂੰ ਬੰਦੇ ਨੂੰ ਇਹੀ ਦੱਸਦੇ ਹਾਂ ਬੱਕਰੀ ਕਿਹੋ ਜਿਹੀ ਲੈਣੀ ਹੈ, ਕਿਹੋ ਜਿਹਾ ਉਹਦਾ ਰੱਖ ਰਖਾ ਕਰਨਾ, ਹਵਾ ਦਾ ਧੁੱਪ ਦਾ ਕੀ ਧਿਆਨ ਰੱਖਣਾ, ਫੀਡ ਦਾ, ਉਹ ਬੱਕਰੀ ਬਿਮਾਰ ਹੁੰਦੀ ਨਹੀਂ ਛੇਤੀ।
ਹੂੰ।
ਆਪਣੀ ਤਾਂ ਬਈ ਹਜੇ ਤਾਈਂ ਹੋਈ ਨਹੀਂ, ਇੱਕ ਅੱਧੀ ਹੁੰਦੀ ਹੈ ਸਾਲ 'ਚ, ਉਹ ਆਪਾਂ ਸੈੱਟ ਕਰ ਲੈਂਦੇ ਹਾਂ।
ਠੀਕ ਹੈ। ਹੂੰ। ਬਾਕੀ ਬਈ ਜਿਹੜੇ ਆ ਦਿਨ ਚੱਲ ਰਹੇ ਆ ਨਾ, ਇਹਨਾਂ ਦਿਨਾਂ 'ਚ ਬਾਹਰੋਂ ਜਾਨਵਰ ਨਾ ਲਓ ਛੇਤੀ ਕਿਤੇ।
ਹੁਣ ਬਾਈ ਦੋਸਤੋ PPR ਦੀ ਬਿਮਾਰੀ ਬਹੁਤ ਜ਼ੋਰਾਂ ਤੇ ਹੈ।
ਹਾਂ।
ਕੋਈ ਵੀ ਭਰਾ ਨਵਾਂ ਖਾਸ ਕਰਕੇ ਮੰਡੀ ਤੋਂ ਜਾਂ ਕਿਸੇ ਫਾਰਮ ਤੋਂ ਮੋਕ ਲੱਗੇ ਵਾਲਾ ਜਾਨਵਰ, ਜੇ ਉਹ ਜ਼ੁਕਾਮ ਲੱਗਿਆ ਉਹਨੂੰ, ਮੰਨ ਲਓ ਸੀਂਢੀ ਜੀ ਲੱਗੀ ਆ ਉਹਨੂੰ, ਖੰਘਦਾ ਧਾਂਸਦਾ ਜਾਨਵਰ, ਅੱਖਾਂ 'ਚੋਂ ਪਾਣੀ ਆਉਂਦਾ ਜਾਂ ਨੀਵੀਂ ਪਾ ਕੇ ਖੜਾ, ਅੱਧੀਆਂ ਅੱਖਾਂ ਮੀਚੀਆਂ, ਉਹ ਜਾਨਵਰ ਬਾਈ ਨਾ ਲਓ ਜੇ PPR।
ਹੂੰ। ਹੂੰ। ਨਾ ਲਓ।
ਜਦੋਂ ਹੁਣ ਇੱਕ ਹੋਰ ਗੱਲ ਹੈ, ਤੁਸੀਂ ਹੁਣ ਘਰੇ ਇੱਕ ਦੋ ਜਾਨਵਰ ਰੱਖੇ, ਮੰਡੀ ਜਾਇਆ, ਤੁਸੀਂ ਸਿੱਧਾ ਆ ਕੇ ਵਾੜੀ 'ਚ ਵੀ ਨਾ ਵੜੋ, ਆਪਦਾ ਨਹਾ ਧੋ ਕੇ ਬੂਟ ਅਲੱਗ ਰੱਖੋ, ਫਾਰਮ ਵਾਲੇ ਅਲੱਗ ਰੱਖੋ, ਪਸ਼ੂਆਂ ਵਾਲੇ ਅਲੱਗ ਰੱਖੋ।
ਹੂੰ।
ਸੋ ਉੱਥੋਂ ਵੀ ਬਈ ਇਹ ਵਾਇਰਸ ਆ ਸਕਦਾ।
ਹੂੰ।
ਜਦੋਂ ਇੱਕ ਬੱਕਰੀ ਨੂੰ PPR ਹੋ ਗਿਆ ਬਈ ਸਾਰੀਆਂ ਨੂੰ ਹੋਊਗਾ।
ਠੀਕ ਆ।
ਮੰਨ ਲਾ ਵੱਡੇ ਜਾਨਵਰਾਂ ਨੂੰ ਥੋੜ੍ਹਾ ਜਿਹਾ ਘੱਟ ਲੈਂਦਾ, ਪਰ ਛੋਟੇ ਬੱਚਿਆਂ ਨੂੰ ਬਹੁਤ ਛੇਤੀ ਫੜਦਾ ਬਈ।
ਜ਼ਿਆਦਾ ਇਫੈਕਟ ਕਰਦਾ ਹਾਂ।
ਹਾਂ, ਇਹਨਾਂ ਤੋਂ ਬਚੋ ਬਈ ਇਹ ਬਿਮਾਰੀ ਤੋਂ।
ਠੀਕ।
ਹਾਂਜੀ ਬਾਈ, ਜਿਹੜੀ ਗੱਲਬਾਤ ਆਪਾਂ ਸਾਰੀ ਕੀਤੀ ਹੈ ਰਾਜਵੀਰ ਨਾਲ ਹਨਾ, ਤੇ ਜਿਨ੍ਹਾਂ ਨੇ ਟ੍ਰੇਨਿੰਗ ਕਰਨੀ ਹੈਗੀ ਆ ਬਾਈ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਠੰਡ ਦੇ ਵਿੱਚ ਖਾਸ ਕਰਕੇ ਇਸ ਮੌਸਮ ਦੇ ਵਿੱਚ ਬੱਕਰੀਆਂ ਦਾ ਪੂਰਾ ਖਿਆਲ ਰੱਖੋ, ਚਾਹੇ ਕਿਸੇ ਕੋਲੇ ਫਾਰਮ ਆ ਜਾਂ ਇੱਕ ਦੋ ਜਾਨਵਰ ਆ। ਬਾਕੀ ਬਈ ਹੋਰ ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ, ਕੋਈ ਗੱਲਬਾਤ ਹੈ ਤਾਂ ਦੱਸ ਦਿਓ।
ਬਾਈ ਜੀ, ਆਪਣੀ ਜਿਹੜੀ ਟ੍ਰੇਨਿੰਗ ਹੈ ਆਪਾਂ ਸਾਰਾ ਕੁਝ ਦੱਸਤਾ ਤੇ ਬਾਕੀ ਉਹ ਚ ਹੀ ਦੱਸਾਂਗੇ ਆਪਾਂ। ਤੇ ਜਿਹੜੀ ਕੋਈ ਅਗਾਂਹ ਜਿਹੜੀ ਹੁਣ ਠੰਡ ਤੇ ਕਰਨੀ ਹੈ, ਦੱਸ, ਠੰਡ ਤੇ ਕਰਨੀ ਹੈ।
ਹਾਂ, ਸਹੀ ਆ। ਹਾਂ, ਹਾਂਜੀ।
ਹਾਂਜੀ ਬਾਈ, ਬਾਕੀ ਜਿਹੜੀ ਗੱਲਾਂ ਬਾਤਾਂ ਰਹਿ ਗਈਆਂ ਆਪਾਂ ਟ੍ਰੇਨਿੰਗ ਦੇ ਵਿੱਚ ਕਰਾਂਗੇ, ਠੀਕ ਹੈ। ਇਹ ਠੰਡ ਦੇ ਜਾਂ ਰੁੱਤ ਬਦਲਦੀ ਸਾਰਾ A to Z, ਬੱਕਰੀ ਪਾਲਣ ਬਾਰੇ ਵੱਡੀਆਂ ਸਮੱਸਿਆਵਾਂ ਕੀ ਹੈ, ਬੱਕਰੀਆਂ ਕਿੱਥੋਂ ਸ਼ੁਰੂ ਕਰਨੀਆਂ, ਸਾਰਾ A to Z ਆਪਾਂ ਟ੍ਰੇਨਿੰਗ ਤੇ ਪਹੁੰਚੋ ਵੱਧ ਤੋਂ ਵੱਧ। ਤੇ ਅਗਲੀ ਟ੍ਰੇਨਿੰਗ ਆਪਾਂ ਜਲਦੀ ਤਰੀਕ ਅਨਾਉਂਸ ਕਰਾਂਗੇ। ਤੇ ਆਪਣੇ ਨੂੰ ਠੀਕ ਹੈ ਬਾਈ, ਧੰਨਵਾਦ,
ਠੀਕ ਹੈ ਬਾਈ, ਧੰਨਵਾਦ ਸਾਰਿਆਂ ਦਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਇਸੇ ਤਰ੍ਹਾਂ ਜੁੜੇ ਰਹੋ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬੱਕਰੀ ਪਾਲਣ ਬਾਰੇ, ਕਿਸਾਨੀ ਬਾਰੇ ਚੰਗੀਆਂ ਵੀਡੀਓ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ।
ਧੰਨਵਾਦ।